ਸਾਡੇ ਮਾਨਯੋਗ ਸੀਐਮ ਸਾਹਿਬ ਜਿਹੜੇ ਯੁੱਧ ਨਸ਼ਾ ਵਿਰੁੱਧ ਕੈਂਪੇਨ ਹੈ ਉਹਦੇ ਵਿੱਚ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਨੇ ਇੱਕ ਜਿਹੜਾ ਨਾਰਕੋ ਮੋਡਿਊਲ ਬੱਸ ਕੀਤਾ ਹੈ ਜਿਹੜਾ ਕ੍ਰਾਸ ਬਾਰਡਰ ਡਰੋਨਸ ਰਾਹੀਂ ਮਗੋਂਦਾ ਸੀਗਾ ਇਹ ਹਿਰੋਇਨ ਪਰ 3 ਕਿਲੋ ਤੇ 32 ਗ੍ਰਾਮ ਹਿਰੋਇਨ ਬਰਾਮਦ ਕੀਤੀ ਗਈ ਹੈ ਪੰਜ ਦੋਸ਼ੀ ਗ੍ਰਿਫਤਾਰ ਕੀਤੇ ਗਏ ਨੇ ਇਹ ਸਾਰੀ ਕਾਰਵਾਈ ਪੁਲਿਸ ਸਟੇਸ਼ਨ ਕੈਂਟ ਦੇ ਅੰਡਰ ਹੋਈ ਹੈ ਇਹਦੇ ਚ ਜਿਹੜੀ ਮੇਨ ਗੱਲ ਸਾਹਮਣੇ ਆਈ ਹੈ ਨਵਪ੍ਰੀਤ ਤੇ ਸਚਨਪ੍ਰੀਤ ਦੋ ਸਕੇ ਭਰਾ ਹੈ ਸਚਨਪ੍ਰੀਤ ਗੋਵਿੰਦਵਾਲ ਜੇਲ੍ਹ ਚ ਕਮਰਸ਼ੀਅਲ ਕੁਆਂਟੀਟੀ ਦੇ ਕੇਸ ਦੇ ਵਿੱਚ ਅੰਦਰ ਉਹ ਜੇਲ੍ਹ ਚੋ ਹੀ ਆਪਣਾ ਬੈਠਾ ਨੈਟਵਰਕ ਚਲਾ ਰਿਆ ਸੀ ਤੇ ਆਪਣੇ ਭਰਾ ਨਵਪ੍ਰੀਤ ਨਵ ਜੋ ਕਿ ਚਪਾਲ ਤਰਨਤਾਰਨ ਦਾ ਇਹ ਦੋਨੇ ਭਰਾ ਆਪਸ ਤੋਂ ਹੁੰਦੇ ਨੇ ਇਹਨੂੰ ਇਹ ਹਿਰਨ ਵਾਸਤੇ ਸਪਲਾਈ ਵਾਸਤੇ ਕੋਆਰਡੀਨੇਟ ਕਰਵਾਉਂਦਾ ਸੀਗਾ ਤੇ ਨਵਪ੍ਰੀਤ ਦੇ ਨਾਲ ਅਗੇ ਲਵਪ੍ਰੀਤ ਲਵ ਕਿਉਂਕਿ ਚਵਾਲਦਾ ਹੀ ਹੈ ਪੰਡੋਰੀ ਤਖਤ ਮਲ ਦਾ ਗੁਰਲਾਲ ਜਿਹੜਾ ਵੰਚਾਰੀ ਪਿੰਡ ਹੈਗਾ ਅੰਮ੍ਰਿਤਸਰ ਰੂਰਲ ਦਾ ਤੇ ਮਨਪ੍ਰੀਤ ਪਖੋਕੇ ਦਾ ਜੀ ਆ ਸਦਰ ਤਰਨਤਾਰਨ ਇਹ ਬੰਦਿਆਂ ਨੂੰ ਨਾਲ ਲੈ ਕੇ ਅੱਗੇ ਡਿਸਟ੍ਰਿਬਿਊਸ਼ਨ ਤੇ ਸਮਗਲਿੰਗ ਦਾ ਕੰਮ ਕਰਦੇ ਆ ਸਭ ਤੋਂ ਪਹਿਲਾਂ ਇੰਟੈਲੀਜੈਂਸ ਸਪੇਸ ਚ ოਪਰੇਸ਼ਨ ਤੇ ਉੱਤੇ ਤੇ ਨਾਕੇ ਦੇ ਉੱਤੇ ਨਵਪ੍ਰੀਤ ਲਵਪ੍ਰੀਤ ਗੁਰਲਾਲ ਤੇ ਮਨਪ੍ਰੀਤ ਇਹ ਚਾਰ ਬੰਦੇ ਦੋ ਮੋਟਰਸਾਈਕਲਾਂ ਤੇ ਫੜੇਗੇ ਇਹਨਾਂ ਤੋਂ 220 ਗ੍ਰਾਮ ਅਲੱਗ-ਅਲੱਗ ਹਿਰੋਇਨ ਦੀ ਬਰਾਮਦਗੀ ਹੋਈ ਔਰ ਉਸ ਤੋਂ ਬਾਅਦ ਇਹਨਾਂ ਦੀ ਡਿਟੇਲ ਜਦੋਂ ਪੁੱਛਗਿੱਛ ਕੀਤੀ ਗਈ ਤੋ ਫਿਰ ਸਾਰੀ ਜਿਹੜੀ ਠੇਪ ਹੈਗੀ ਹੈ ਟੋਟਲ ਉਹਨਾਂ ਪ੍ਰੀਤੋ ਹੀ 2 ਕਿਲੋ ਤੇ ਕੁਝ ਗ੍ਰਾਮ ਜਿਹੜੀ ਹੈ ਬਰਾਮਦ ਕੀਤੀ ਗਈ ਸੋ ਮੈਂ ਸਮਝਦਾ ਕਿ ਬਹੁਤ ਅੱਛਾ ਇੱਕ ਆਪਰੇਸ਼ਨ ਨੂੰ ਅੰਜਾਮ ਦਿੱਤਾ ਜਿਹਦੇ ਚ ਐਸਆਈ ਜਤਿੰਦਰ ਸਿੰਘ ਤੇ ਉਹਨਾਂ ਦੀ ਟੀਮ ਐਸਐਚਓ ਕੈਂਟ ਸ਼ਿਵਦਰਸ਼ਨ ਜੀ ਐਸసీపీ ਵੈਸਟ ਇਹ ਸਾਰੇ ਸੁਪਰਵਾਈਜ਼ਨ ਜਿਹੜੀ ਆ ਡੀਸੀਪੀ ਸਾਹਿਬ ਰਵਿੰਦਰਪਾਲ ਜੀ ਦੀ ਔਰ ਹਰਪਾਲ ਇਹਨਾਂ ਦੇ ਜਿਹੜੇ ਏਡੀਸੀਪੀ 2 ਨੇ ਉਹਨਾਂ ਦੀ ਤੇ ਉਹਨੇ ਸਾਰੀ ਟੀਮ ਨੂੰ ਮੈਂ ਵਧਾਈ ਵੀ ਦਿੰਨਾ ਬਹੁਤ ਅੱਛੀ ਗੱਲ ਕੀਤੀ ਹੈ ਆਪਰੇਸ਼ਨ ਨੂੰ ਅੰਜਾਮ ਦਿੱਤਾ ਜੇਲ ਵਾਲੀ ਜਿਹੜਾ ਨੈਟਵਰਕ ਹੈ ਉੱਤੇ ਅਸੀਂ ਤੇ ਫਾਈਨੈਂਸ਼ੀਅਲ ਐਂਗਲ ਤੇ ਹੋਰ ਕੰਮ ਕਰ ਰਹੇ ਹਾਂ ਔਰ ਆਉਣ ਵਾਲੇ ਦਿਨਾਂ ਚ ਹੋ ਸਕਦਾ ਕੁਝ ਹੋਰ ਗ੍ਰਿਫਤਾਰੀਆਂ ਤੇ ਕੁਝ ਹੋਰ ਜਿਹੜਾ ਰਿਕਵਰੀਜ਼ ਕੀਤੀਆਂ